ਦਿਨ ਕਿੰਨੇ ਚੰਗੇ ਹੋਣੇ ਤੇਰੇ ਮੇਰੇ ਸੋਹਣਿਆ, ਹੋ ਗਏ ਆਪਣੇ ਦੋਹਾਂ ਦੇ ਜਦੋਂ ਫੇਰੇ ਸੋਹਣਿਆ। ਇਸ ਫਿਲਮ ਦੇ ਹੀਰੋ ਤੂੰ ਤੇ ਮੈਂ ਹੋਵਾਂਗੇ, ਅੱਗੇ ਕੈਮਰਾ ਰਹੂਗਾ ਤੇਰੇ ਮੇਰੇ ਸੋਹਣਿਆ। ਆ ਚੋਰੀ ਫੋਨ ਵਾਲਾ ਜੱਪ ਵੀ ਮਕਾਊ ਸਾਡਾ ਰੱਬ, ਫੋਨ ਵਾਲਾ ਜੱਪ ਵੀ ਮਕਾਊ ਸਾਡਾ ਰੱਬ। ਇੱਕ ਦੂਸਰੇ ਦੇ ਹੱਥ ਸਾਡੀ ਡੋਰ ਹੋਣੀ ਆ, ਫੇਰ ਜ਼ਿੰਦਗੀ ਦੋਹਾਂ ਦੀ ਕੁਝ ਹੋਰ ਹੋਣੀ ਆ ਵੇ, ਫੇਰ ਜ਼ਿੰਦਗੀ ਦੋਹਾਂ ਦੀ ਕੁਝ ਹੋਰ ਹੋਣੀ ਆ। ਇਹ ਜਾਂਦੇ ਜਾਂਦੇ ਮੇਰਾ ਗਾਣਾ ਜੀ ਪ੍ਰਮੋਸ਼ਨ ਮੈਂ ਕਰ ਜਾ, <laughs> ਮੇਰਾ ਗਾਣਾ ਆ, ਆਪ ਹੀ ਗਾਇਆ ਆ, ਠੀਕ ਹੈ। ਸੋ ਇਸ ਕਰਕੇ ਇਹਨੂੰ ਪਿਆਰ ਦਿਓ ਯਾਰ, ਤੇ thank you so much ਯਾਰ, ਲਵ। ਦਿਨ ਕਿੰਨੇ ਚੰਗੇ ਹੋਣੇ ਤੇਰੇ ਮੇਰੇ ਸੋਹਣਿਆ, ਹੋ ਗਏ ਆਪਣੇ ਦੋਹਾਂ ਦੇ ਜਦੋਂ ਫੇਰੇ ਸੋਹਣਿਆ। ਇਸ ਫਿਲਮ ਦੇ ਹੀਰੋ ਤੂੰ ਤੇ ਮੈਂ ਹੋਵਾਂਗੇ, ਅੱਗੇ ਕੈਮਰਾ ਰਹੂਗਾ ਤੇਰੇ ਮੇਰੇ ਸੋਹਣਿਆ। ਆ ਚੋਰੀ ਫੋਨ ਵਾਲਾ ਜੱਪ ਵੀ ਮਕਾਊ ਸਾਡਾ ਰੱਬ, ਫੋਨ ਵਾਲਾ ਜੱਪ ਵੀ ਮਕਾਊ ਸਾਡਾ ਰੱਬ। ਇੱਕ ਦੂਸਰੇ ਦੇ ਹੱਥ ਸਾਡੀ ਡੋਰ ਹੋਣੀ ਆ, ਫੇਰ ਜ਼ਿੰਦਗੀ ਦੋਹਾਂ ਦੀ ਕੁਝ ਹੋਰ ਹੋਣੀ ਆ ਵੇ, ਫੇਰ ਜ਼ਿੰਦਗੀ ਦੋਹਾਂ ਦੀ ਕੁਝ ਹੋਰ ਹੋਣੀ ਆ।